ਵਿਧਾਇਕ ਡਾਕਟਰ ਚਰਨਜੀਤ ਸਿੰਘ ਨੇ ਸਤਾਰਾਂ ਲੱਖ ਉਨੱਤੀ ਹਜ਼ਾਰ ਦੀ ਲਾਗਤ ਨਾਲ ਸਕੂਲਾਂ 'ਚ ਕੀਤੇ ਗਏ ਵੱਖ-ਵੱਖ ਵਿਕਾਸ ਕਾਰਜਾਂ ਦਾ ਕੀਤਾ ਉਦਘਾਟਨ। ਪੰਜਾਬ ਸਰਕਾਰ ਨੇ ਸਿੱਖਿਆ ਦੇ ਖੇਤਰ ਲਈ ਅਠਾਰਾਂ ਹਜ਼ਾਰ ਕਰੋੜ ਰੁਪਏ ਦਾ ਬਜਟ ਰੱਖਿਆ ਹੈ, ਜਿਸ ਤੋਂ ਪਤਾ ਲੱਗਦਾ ਹੈ ਕਿ ਸਰਕਾਰ ਸਿੱਖਿਆ ਖੇਤਰ ਨੂੰ ਤਰਜੀਹ ਦੇਣ ਵਿੱਚ ਕਿੰਨੀ ਗੰਭੀਰ ਹੈ। ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਕਰਵਾਏ ਜਾ ਰਹੇ ਵਿਕਾਸ ਕਾਰਜ ਨਾ ਸਿਰਫ ਵਿਦਿਆਰਥੀਆਂ ਨੂੰ ਬਿਹਤਰ ਵਿਦਿਅਕ ਮਾਹੌਲ ਪ੍ਰਦਾਨ ਕਰਨਗੇ, ਬਲਕਿ ਅਧਿਆਪਕਾਂ ਨੂੰ ਆਪਣੀਆਂ ਜ਼ਿੰਮੇਵਾਰੀਆਂ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਨਿਭਾਉਣ ਵਿੱਚ ਵੀ ਮਦਦ ਕਰਨਗੇ। ਸਿੱਖਿਆ ਖੇਤਰ ਵਿੱਚ ਸੁਧਾਰ ਸਮਾਜ ਦੇ ਹਰ ਵਰਗ ਨੂੰ ਲਾਭ ਪਹੁੰਚਾਏਗਾ ਅਤੇ ਇਹ ਸੂਬੇ ਦੇ ਸਮੁੱਚੇ ਵਿਕਾਸ ਵਿੱਚ ਯੋਗਦਾਨ ਪਾਵੇਗਾ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਹਲਕਾ ਸ੍ਰੀ ਚਮਕੌਰ ਸਾਹਿਬ ਤੋਂ ਵਿਧਾਇਕ ਡਾਕਟਰ ਚਰਨਜੀਤ ਸਿੰਘ ਨੇ ਅੱਜ ਹਲਕੇ ਦੇ ਵੱਖ-ਵੱਖ ਸਕੂਲਾਂ ਵਿੱਚ ਵਿਕਾਸ ਕਾਰਜਾਂ ਦਾ ਉਦਘਾਟਨ ਕਰਨ ਮੌਕੇ ਕੀਤਾ। ਵਿਧਾਇਕ ਡਾਕਟਰ ਚਰਨਜੀਤ ਸਿੰਘ ਨੇ ਸਤਾਰਾਂ ਲੱਖ ਉਨੱਤੀ ਹਜ਼ਾਰ ਰੁਪਏ ਦੀ ਲਾਗਤ ਨਾਲ ਵਿਕਾਸ ਕਾਰਜ, ਜਿਸ ਵਿੱਚ ਸਰਕਾਰੀ ਹਾਈ ਸਕੂਲ ਚਤਾਮਲੀ ਵਿਖੇ ਇੱਕ
ਉੱਥੇ ਜਿਹੜਾ ਹੈਗਾ ਉਸ ਉਸ ਘਰ ਦਾ ਉਹਨਾਂ ਦਾ ਜਿਹੜਾ ਬੇੜਾ ਪਾਰ ਹੋ ਜਾਂਦਾ। ਔਰ ਜੇ ਸਿੱਖਿਆ ਨਾ ਆਈ ਤਾਂ ਉਹ ਜਿਹੜਾ ਹੈਗਾ ਉਸ ਪਰਿਵਾਰ ਦਾ ਜਾਂ ਉਸ ਸਕੂਲ ਦਾ ਲੈਵਲ ਜਿਹੜਾ ਉੱਚਾ ਨਹੀਂ ਉੱਠਦਾ, ਉਹਨਾਂ ਦਾ ਜੀ ਪੱਧਰ ਉਹੀ ਰਹਿੰਦਾ। ਔਰ ਸਾਡੇ ਬਾਬਾ ਸਾਹਿਬ ਬੀਰ ਬੀ ਆਰ ਅੰਬੇਡਕਰ, ਜਿਨ੍ਹਾਂ ਨੇ ਕਿ ਬੱਤੀ ਡਿਗਰੀਆਂ ਹਾਸਿਲ ਕੀਤੀਆਂ, ਚਾਰ ਡਾਕਟਰੇਟ, ਉਹਨਾਂ ਨੇ ਵੀ ਇਹੀ ਕਿਹਾ ਸੀ ਕਿ educate, organize and agitate. Education is the core of any nation for its, its development. Without education, you can't land anywhere. ਇਸੇ ਕਰਕੇ ਅੱਜ ਜਿਹੜਾ ਹੈਗਾ ਪੰਜਾਬ ਦੀ ਜੋ ਅੱਜ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕੋ ਹੀ ਅਹਿਦ ਕੀਤਾ ਹੈ ਕਿ ਸਭ ਤੋਂ ਵੱਧ ਅਸੀਂ ਪੈਸਾ ਐਜੂਕੇਸ਼ਨ ਤੇ ਲਗਾਵਾਂਗੇ। ਕੀ ਕਹਿਣਾ ਚਾਹੁੰਦੇ ਹੋ? ਦੇਖੋ ਜੀ, ਅਸੀਂ ਸਿੱਖਿਆ ਕ੍ਰਾਂਤੀ ਦੇ ਤਹਿਤ ਜਿਹੜੇ ਵੱਖ-ਵੱਖ ਸਕੂਲਾਂ 'ਚ ਜਾ ਰਹੇ ਹਾਂ, ਤਕਰੀਬਨ ਮੈਂ ਪੰਜਾਹ ਸੱਠ ਸਕੂਲਾਂ 'ਚ ਆਪਣੇ ਹਲਕੇ ਦੇ ਜਾ ਚੁੱਕਾ ਔਰ ਇੱਕ ਬਹੁਤ ਵਧੀਆ ਜਿਹੜਾ ਮਾਹੌਲ ਅੱਜ ਜਿਹੜਾ ਸਰਕਾਰੀ ਸਕੂਲਾਂ ਦਾ ਬਣਿਆ ਹੋਇਆ, ਕਿਉਂਕਿ ਪੰਜਾਹ ਪਰਸੈਂਟ ਸਕੂਲ ਦੋ ਹਜ਼ਾਰ ਬਾਈ ਤੋਂ ਪਹਿਲਾਂ ਐਸੇ ਸੀ ਜਿਨ੍ਹਾਂ ਦੀ ਚਾਰ ਦੀਵਾਰੀ ਹੈ ਨਹੀਂ ਸੀ। ਸਾਡੀ ਸਰਕਾਰ ਨੇ ਆ ਕੇ ਤਕਰੀਬਨ ਦਸ ਹਜ਼ਾਰ ਸਕੂਲਾਂ ਦੀ ਜਿਹੜੀ ਹੈ ਉਹ ਚਾਰ ਦੀਵਾਰੀ ਕਰਵਾਈ ਹੈ ਔਰ ਸਤਾਰਾਂ ਹਜ਼ਾਰ ਸਕੂਲ ਜਿਹੜੇ ਨੇ ਉਹਨਾਂ 'ਚ ਵਾਈਫਾਈ ਦਾ ਜਿਹੜਾ ਵਾਈਫਾਈ ਲਗਾਇਆ ਗਿਆ ਹੈ। ਬੱਚਿਆਂ ਨੂੰ ਵਧੀਆ ਪੜ੍ਹਾਈ ਜਿਹੜਾ ਇੰਟਰਨੈਟ ਨਾਲ ਕਰਵਾਈ ਜਾ ਰਹੀ ਹੈ। ਇੰਟਰੈਕਟਿਵ ਪੈਨਲ ਜਿਹੜੇ ਆ ਈਵਨ ਪ੍ਰਾਇਮਰੀ ਸਕੂਲਾਂ 'ਚ ਵੀ ਜਿਹੜੇ ਹੈਗੇ ਬਹੁਤ ਜਗ੍ਹਾ ਦਿੱਤੇ। ਔਰ ਵੱਡੀਆਂ ਗ੍ਰਾਂਟਾਂ ਅੱਜ ਤੱਕ ਵੀਹ ਸਾਲ ਦੋ ਹਜ਼ਾਰ ਬਾਈ ਤੋਂ ਪਹਿਲਾਂ ਗ੍ਰਾਂਟਾਂ ਆਉਂਦੀਆਂ ਸੀ ਕੋਈ ਪੰਜ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ, ਲੇਕਿਨ ਹੁਣ ਜਿਹੜੀਆਂ ਗ੍ਰਾਂਟਾਂ ਆ ਰਹੀਆਂ ਉਹ ਘੱਟੋ ਲੱਖਾਂ 'ਚ ਆ ਰਹੀਆਂ। ਜੇ ਇਸ ਸਕੂਲ ਦੀ ਉਹ ਗੱਲ ਕਰ ਲਈਏ, ਇੱਥੇ ਵੀ ਤਕਰੀਬਨ ਮੇਰਾ ਦੋ ਪਝੱਤਰ, ਦੋ ਲੱਖ ਪਝੱਤਰ ਹਜ਼ਾਰ ਆ। ਹੁਣੇ ਅਸੀਂ ਪਹਿਲਾਂ ਆਪਣੇ ਚਤਾਵਲੀ ਜਾ ਕੇ ਆਏ ਆ, ਡੇਢ ਲੱਖ ਉੱਥੇ ਆਇਆ। ਜੇ ਲੁਥੇੜੀ ਦੀ ਗੱਲ ਕਰੀਏ, ਸਤਾਹਠ ਲੱਖ ਆਇਆ। ਜੇ ਰਤਨਗੜ੍ਹ ਸਕੂਲ ਦੀ ਗੱਲ ਕਰੀਏ, ਤਰਵੰਜਾ ਲੱਖ ਆਇਆ। ਸਿੰਘ ਸੀਨੀਅਰ ਸੈਕੰਡਰੀ ਸਕੂਲ ਨੂੰ ਪੰਦਰਾਂ ਲੱਖ ਆਇਆ। ਸੋ ਹਰ ਲੱਖਾਂ ਦੀ ਜਿਹੜੀ ਗ੍ਰਾਂਟ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਜਿਹੜੀ ਹੈ ਇਹਨਾਂ ਦਿੱਤੀ ਗਈ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਵਾਰ ਦਾ ਜਿਹੜਾ ਬਜਟ ਹੈ, ਸਭ ਤੋਂ ਵੱਧ ਬਜਟ ਜਿਹੜਾ ਤਕਰੀਬਨ ਉੱਨੀ ਹਜ਼ਾਰ ਕਰੋੜ ਦੇ ਕਰੀਬ ਸਿੱਖਿਆ ਲਈ ਰੱਖਿਆ ਗਿਆ ਹੈ। ਔਰ ਅੱਜ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਵੀ ਸਕੂਲ ਜਾਓ, ਚਾਹੇ ਕੋਈ ਛੋਟਾ ਪ੍ਰਾਇਮਰੀ ਸਕੂਲ ਹੈ, ਚਾਹੇ ਮਿਡਲ, ਬੱਚਿਆਂ ਦੇ ਚਿਹਰਿਆਂ ਤੇ ਰੌਣਕਾਂ ਹੈ ਔਰ ਰੰਗਲਾ ਪੰਜਾਬ ਨਜ਼ਰ ਆਉਂਦਾ ਹੈ। ਬੱਚੇ ਇੰਨੀ ਵਧੀਆ ਪਰਫਾਰਮੈਂਸ ਜਿਹੜੀ ਕਰ ਰਹੇ ਨੇ। ਅੱਜ ਪਹਿਲੀ ਵਾਰੀ, ਹੁਣੇ ਮੈਂ ਚਤਾਵਲੀ ਗਿਆ, ਇੱਥੇ ਦੇਖਿਆ ਕਿ ਪਹਿਲੀ ਵਾਰੀ ਹੋਇਆ ਇਹਨਾਂ ਤਿੰਨ ਸਾਲਾਂ 'ਚ ਕਿ ਸਰਕਾਰੀ ਸਕੂਲਾਂ 'ਚ ਐਕਸਟਰਾ ਕਿਊਰੀਕੂਲਰ ਐਕਟੀਵਿਟੀਜ਼ ਜਿਹੜੀਆਂ ਹੋ ਰਹੀਆਂ। ਮੇਰੇ ਨਾਲ ਪ੍ਰਿੰਸੀਪਲ ਸਾਹਿਬ ਖੜੇ ਨੇ ਸਲੇਮਪੁਰ ਤੋਂ। ਇਹਨਾਂ ਦੇ ਵੀ ਜਿਹੜੇ ਵੀ ਸਕੂਲ ਦੀ ਗੱਲ ਆਪਾਂ ਕਰ ਲਈਏ, ਉੱਥੇ ਜਿਹੜੀ ਨੁਹਾਰ ਬਦਲੀ ਹੈ। ਅੱਜ ਸਾਡੇ ਬੱਚਿਆਂ ਦੇ ਵਧੀਆ ਨਤੀਜੇ, ਸੌ ਪਰਸੈਂਟ ਜਿਹੜੇ ਨਤੀਜੇ ਆ ਰਹੇ ਨੇ। ਸਾਡੇ ਬੱਚੇ ਐਮ ਬੀ ਬੀ ਐਸ ਕਰ ਰਹੇ ਨੇ, ਝੱਲੀਆਂ ਕਲਾਂ ਦੇ ਤਿੰਨ ਬੱਚੇ ਐਮ ਬੀ ਬੀ ਐਸ ਕਰ ਰਹੇ ਨੇ। ਸਾਡੇ ਇਸ ਵਾਰ ਸੌ ਅਠਾਰਾਂ ਬੱਚੇ ਜਿਹੜੇ ਆ, ਯੂ ਪੀ ਐਸ ਸੀ ਦਾ ਜਿਹੜਾ ਆਈ ਏ ਐਸ ਬਣਨ ਦਾ ਟੈਸਟ ਹੈ, ਉਹ ਕਲੀਅਰ ਕਰ ਚੁੱਕੇ ਨੇ।
ਤੇ ਕੀ ਪਾਣੀ ਨੂੰ, ਪੰਜਾਬ ਦੇ ਪਾਣੀ ਨੂੰ ਲੈ ਕੇ ਕੱਲ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੇ ਵੀ ਨੰਗਲ ਡੈਮ ਤੇ ਪਹੁੰਚੇ ਸੀ, ਕੀ ਕਹਿਣਾ?
ਦੇਖੋ ਜੀ, ਪੰਜਾਬ ਨਾਲ ਹਮੇਸ਼ਾ ਹੀ ਸੈਂਟਰ ਨੇ ਵਿਤਕਰਾ ਕੀਤਾ, ਚਾਹੇ ਉਹ ਕਾਂਗਰਸ ਸਰਕਾਰ ਸੀ ਸੈਂਟਰ 'ਚ, ਚਾਹੇ ਅੱਜ ਬੀਜੇਪੀ ਦੀ ਸਰਕਾਰ ਹੈ। ਔਰ ਪਾਣੀਆਂ ਦਾ ਮੁੱਦਾ ਹਮੇਸ਼ਾ ਪੰਜਾਬ ਨਾਲ ਧੋਖਾ ਹੀ ਹੋਇਆ। ਇਹ ਧੋਖਾ ਅੱਜ ਦਾ ਨਹੀਂ, ਉੱਨੀ ਸੌ ਇਕਾਸੀ ਦਾ, ਜਦੋਂ ਇੰਦਰਾ ਗਾਂਧੀ ਮੁੱਖ ਜਿਹੜੀ ਸੀ ਪ੍ਰਾਈਮ ਮਿਨਿਸਟਰ ਸੀ, ਉਦੋਂ ਦਾ ਚੱਲ ਰਿਹਾ। ਔਰ ਉਦੋਂ ਉਦੋਂ ਵੀ ਸਾਡਾ ਜਿਹੜਾ ਪਾਣੀ ਹੈ ਪੰਜਾਬ ਦਾ, ਚਾਲੀ ਪਰਸੈਂਟ ਪਾਣੀ ਬਾਹਰ ਜਿਹੜਾ ਦਿੱਤਾ ਗਿਆ। ਐਸੇ ਰਾਜਸਥਾਨ, ਜਿਹਦਾ ਰਿਪੇਰੀਅਨ ਜਿਹੜੇ ਪ੍ਰਿੰਸੀਪਲ ਚਾਹੁੰਦਾ ਹੀ ਨਹੀਂ, ਬਾਹਰ ਦੀ ਸਟੇਟ ਹੈ, ਉਹਨੂੰ ਵੀ ਜਿਹੜਾ ਇੰਦਰਾ ਗਾਂਧੀ ਨੇ ਜ਼ਬਰਦਸਤੀ ਜਿਹੜਾ ਪਾਣੀ ਦਿੱਤਾ ਸੀ। ਉਸ ਤੋਂ ਬਾਅਦ ਐਸ ਵਾਈ ਐਲ ਦਾ ਜਿਹੜਾ ਮੁੱਦਾ ਹੈਗਾ, ਉਹ ਵੀ ਸਾਨੂੰ ਕਾਂਗਰਸ ਨੇ ਦਿੱਤਾ। ਔਰ ਹੁਣ ਬੀਜੇਪੀ ਸਰਕਾਰ ਹੈ ਜਿਹੜੀ ਲੇਟੈਸਟ, ਤੁਸੀਂ ਦੇਖਿਆ ਕਿ ਕੱਲ ਉਹਨਾਂ ਨੇ ਜ਼ਬਰਦਸਤੀ ਬੀਬੀਐਮਬੀ ਦੇ ਇੱਕ ਮੀਟਿੰਗ ਬੁਲਾ ਕੇ ਪੰਜਾਬ ਦਾ ਪਾਣੀ ਖੋਹਣ ਦੀ ਕੋਸ਼ਿਸ਼ ਕੀਤੀ ਵੀ ਅਸੀਂ ਪਚਾਸੀ ਸੌ ਕਿਊਸਿਕ ਜਿਹੜਾ ਪਾਣੀ ਖੋਵਾਂਗੇ, ਤੁਹਾਡੇ ਤੋਂ ਲਵਾਂਗੇ, ਜਦ ਕਿ ਹਰਿਆਣਾ ਆਪਣਾ ਜਿਹੜਾ ਉਹਨਾਂ ਦਾ ਆਪਣਾ ਉਹਨਾਂ ਦਾ ਜੋ ਬਣਦਾ ਹੱਕ ਸੀ, ਉਹ ਇੱਕੀ ਅਪ੍ਰੈਲ ਤੱਕ ਖਤਮ ਕਰ ਚੁੱਕਾ ਸੀ। ਫਿਰ ਉਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਕਿਹਾ ਵੀ ਸਾਨੂੰ ਪੀਣ ਲਈ ਪਾਣੀ ਸਤਾਰਾਂ ਸੌ ਕਿਊਸਿਕ ਚਾਹੀਦਾ। ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ, ਅਸੀਂ ਤੁਹਾਨੂੰ ਸਤਾਰਾਂ ਸੌ ਨਹੀਂ, ਚਾਰ ਹਜ਼ਾਰ ਕਿਊਸਿਕ ਦੇ ਦਿੰਦੇ ਹਾਂ। ਪਰ ਉਹਨਾਂ ਨੇ ਜ਼ਬਰਦਸਤੀ ਪਚਾਸੀ ਸੌ ਕਿਊਸਿਕ ਲੈਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਸ ਤੇ ਸਰਦਾਰ ਭਗਵੰਤ ਸਿੰਘ ਮਾਨ ਡਟ ਕੇ ਖੜ ਗਏ। ਔਰ ਕੱਲ ਨੰਗਲ ਡੈਮ ਤੇ ਉਹਨਾਂ ਨੇ ਜਿੱਥੇ ਪਾਣੀ ਛੱਡਣਾ ਸੀ, ਉੱਥੇ ਤਾਲਾ ਲਾਤਾ ਵੀ ਅਸੀਂ ਇੱਕ ਬੂੰਦ ਵੀ ਜਿਹੜਾ ਹੈ ਪੰਜਾਬ ਕੋਲ ਕਿਸੇ ਨੂੰ ਦੇਣ ਲਈ ਨਹੀਂ ਹੈ। ਔਰ ਅੱਜ ਜਿਹੜੀ All India All Party meeting ਜਿਹੜੀ ਬੁਲਾਈ ਗਈ ਹੈ, ਔਰ ਸੋਮਵਾਰ ਨੂੰ ਇੱਕ ਸਪੈਸ਼ਲ ਸੈਸ਼ਨ ਜਿਹੜਾ ਹੈਗਾ ਉਹ ਰੱਖਿਆ ਗਿਆ ਪਾਣੀਆਂ ਤੇ। ਮੈਂ ਅੱਜ ਇਹ ਪੁੱਛਣਾ ਚਾਹੁੰਦਾ, ਜਿਹਨੂੰ ਜਿਹੜਾ ਕਹਿੰਦਾ ਸੀ ਮੈਂ ਪਾਣੀਆਂ ਦਾ ਰਾਖਾ ਹਾਂ, ਕੈਪਟਨ ਅਮਰਿੰਦਰ ਸਿੰਘ ਅੱਜ ਬੀਜੇਪੀ 'ਚ ਬੈਠਾ, ਅੱਜ ਉਹਦੀ ਜ਼ੁਬਾਨ ਕਿਉਂ ਬੰਦ ਹੈ? ਅੱਜ ਦੂਸਰੇ ਬੀਜੇਪੀ ਦੇ ਜਿਹੜੇ ਲੀਡਰ ਨੇ ਪੰਜਾਬ ਦੇ, ਉਹ ਕਿਉਂ ਚੁੱਪ ਬੈਠੇ ਨੇ? ਅੱਜ ਉਹ ਆਪਣਾ ਸਟੈਂਡ ਕਲੀਅਰ ਕਰਨ ਕਿ ਉਹ ਪੰਜਾਬ ਦੇ ਰਾਖੇ ਨੇ ਜਾਂ ਬੀਜੇਪੀ ਦੇ ਜਿਹੜੇ ਕਠਪੁਤਲੀਆਂ। ਸੋ ਇੱਕ ਬਹੁਤ ਵੱਡਾ ਧੋਖਾ ਜਿਹੜਾ ਹੋਣ ਵਾਲਾ ਸੀ, ਉਹ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਰੋਕਿਆ।
ਸੋ ਸਰ, ਪਾਣੀ ਦੇ ਰਾਖੇ ਕੌਣ ਹੋਏ ਜੀ?
ਅੱਜ ਪਾਣੀਆਂ ਦੇ ਰਾਖੇ ਤਾਂ ਤੁਸੀਂ ਦੇਖ ਲਓ ਵੀ ਸਰਦਾਰ ਭਗਵੰਤ ਸਿੰਘ ਮਾਨ ਹੈ, ਆਮ ਆਦਮੀ ਪਾਰਟੀ ਹੈ, ਜਿਨ੍ਹਾਂ ਨੇ ਕਿ ਅੱਜ ਜਿਹੜਾ ਉਹ ਨਜਾਇਜ਼ ਹੋ ਹੋਣ ਜਾ ਰਹੀ ਸੀ, ਉਹ ਨਹੀਂ ਹੋਣ ਦਿੱਤੀ।